ਹਾਂ, ਇਹ ਪਾਰਟੀ ਨੂੰ ਮਜ਼ਬੂਤ ਕਰਨ ਲਈ, ਕਿਉਂਕਿ ਹੁਣ ਸ਼੍ਰੋਮਣੀ ਅਕਾਲੀ ਦਲ, ਸੰਯੁਕਤ ਤੇ ਅਕਾਲੀ ਦਲ ਇਕੱਠੇ ਹੋਏ ਨੇ, ਸੋ ਸਾਡਾ ਨਿਸ਼ਾਨਾ ਇਹੀ ਹੈ ਵੀ ਅਸੀਂ ਹੋਰ ਮਜ਼ਬੂਤੀ ਲਿਆਈਏ ਪਾਰਟੀ ਦੇ ਸੰਗਠਨ ਦੇ ਵਿੱਚ ਵੀ ਅਤੇ ਨਾਲ ਜਿਹੜਾ ਹੈ ਲੋਕਾਂ ਤੱਕ ਪਹੁੰਚ ਕਰੀਏ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜੀਏ।
ਅ, ਕੀ ਮੁੱਦੇ ਰਹਿਣਗੇ ਇਸ ਵਾਰ ਚੋਣ?
ਤੇ ਤਾਂ ਪੰਜਾਬ ਦੇ ਹਮੇਸ਼ਾ ਹੀ ਭਾਰੂ ਰਹੇ ਨੇ, ਪਰ ਹੌਲੀ ਹੌਲੀ ਆਮ ਆਦਮੀ ਪਾਰਟੀ ਦਾ ਚਿਹਰਾ ਜਿਹੜਾ ਬੇਨਕਾਬ ਹੋ ਰਿਹਾ। ਜਿਹੜਾ ਇਹ ਮੰਡੀਆਂ ਨੂੰ ਜਿਹੜਾ ਇਹ ਸਾਰੇ ਮੰਡੀਆਂ ਖਤਮ ਕਰਕੇ ਡਾਇਰੈਕਟਲੀ ਉਹਨਾਂ ਦਾ ਸਾਈਲੋ ਦੇ ਨਾਲ ਜੋੜਿਆ, ਇਹ ਕਿਸਾਨ ਵਿਰੋਧੀ ਫੈਸਲਾ ਹੈ, ਕਿਉਂਕਿ ਇੱਕ ਵਾਰੀ ਮੰਡੀਆਂ ਜੁੜ ਗਈਆਂ, ਹੌਲੀ ਹੌਲੀ ਖਤਮ ਹੋ ਜਾਣਗੀਆਂ। ਇਹਦੇ ਨਾਲ ਬੜਾ ਇਹਨਾਂ ਦੀ ਜਿਹੜੀ ਸੋਚ ਸੀ ਉਹ ਸਾਹਮਣੇ ਆ ਗਈ ਵੀ ਇਹ ਕਿਸਾਨ ਵਿਰੋਧੀ ਨੇ। ਗੱਲਾਂ ਕਰਨ ਨੂੰ ਤਾਂ, ਵੋਟਾਂ ਲੈਣ ਨੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਅਸਲ ਦੇ ਵਿੱਚ ਇਹਨਾਂ 'ਚ ਕੋਈ ਵੀ, ਜੇ ਮੈਂ ਕਹਾਂ, ਇੱਕ ਪੈਸੇ ਦੀ ਵੀ ਕਿਸਾਨੀ ਪ੍ਰਤੀ ਹਮਦਰਦੀ ਨਹੀਂ ਹੈਗੀ।
ਮੌਜੂਦਾ ਸਰਕਾਰ ਕਹਿੰਦੀ ਵੀ
ਕੁਛ ਵੀ ਨਹੀਂ ਕੀਤਾ। ਹੈਲਥ 'ਚ ਕੀ ਕੀਤਾ ਇਹਨਾਂ ਨੇ? ਪੜ੍ਹਾਈ 'ਚ ਕੀ ਕੀਤਾ? ਕੋਈ ਨਵਾਂ ਕਾਲਜ, ਕੋਈ ਨਵੀਂ ਯੂਨੀਵਰਸਿਟੀ, ਕੋਈ ਨਵੀਂ ਸੰਸਥਾ ਬਣਾਈ ਹੋਵੇ ਤਾਂ ਦੱਸਣ। ਹੈਲਥ ਵਿੱਚ ਕੋਈ ਨਵਾਂ ਹਸਪਤਾਲ ਬਣਾਇਆ ਹੋਵੇ ਤਾਂ ਦੱਸਣ। ਕਲੀਨਿਕ ਬਣ ਕੇ ਤਾਂ ਹੈਲਥ ਦੇ ਮਸਲੇ, ਕਲੀਨਿਕ ਤਾਂ ਤੁਹਾਡੇ ਖੰਘ ਜਾਂ ਇਹੋ ਜਿਹੀਆਂ ਕੋਈ ਬਿਮਾਰੀ ਹੈ, ਥੋੜ੍ਹਾ ਬੁਖਾਰ ਹੈ, ਇਹੋ ਜਿਹੀਆਂ ਵਾਸਤੇ ਤਾਂ ਕਲੀਨਿਕ ਚੱਲ ਸਕਦੇ ਨੇ। ਵੱਡੇ ਇਲਾਜ ਲਈ ਥੋੜ੍ਹਾ ਨਾ ਕਲੀਨਿਕਾਂ ਨੇ ਹੱਲ ਕਰਨਾ। ਅੱਜ ਲੋੜ ਹੈ ਵੀ ਲੋਕਾਂ ਨੂੰ ਮਹਿੰਗੇ ਜਿਹੜੇ ਇਲਾਜ ਨੇ ਉਹਨਾਂ ਤੋਂ ਬਚਾਉਣ ਦੀ, ਅਤੇ ਉਹਦੇ ਵਾਸਤੇ ਵੱਡੇ ਹਸਪਤਾਲ ਬਣਾਉਣੇ ਪੈਣੇ। ਉਹ ਇੱਕ ਵੀ ਨਹੀਂ ਇਹਨਾਂ ਨੇ ਹੁਣ ਤੱਕ ਉਹਦੇ ਵਾਸਤੇ ਕੁਛ ਕੀਤਾ।
ਕੇਜਰੀਵਾਲ ਨੂੰ ਅੰਦਰ ਕੀਤਾ ਗਿਆ ਜੀ ਘੁਟਾਲੇ ਨੂੰ ਲੈ ਕੇ, ਕੀ ਕਹੋਗੇ ਇਸ ਮੁੱਦੇ?
ਜਿਹੜਾ ਦੇਖੋ, ਜਿਹੜਾ ਕੋਈ ਕਰੂਗਾ ਉਹ ਭਰੂਗਾ। ਹੁਣ ਜੇ ਇਹਨਾਂ ਨੇ ਕੀਤਾ ਤਾਂ ਆਪਣੇ ਆਪ ਭਰਨਗੇ। ਕੋਰਟ ਹੈਗੇ ਨੇ, ਕੋਰਟਾਂ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਇਹਨਾਂ ਨੂੰ। ਜੇ ਇਹਨਾਂ ਨੇ ਬੇਕਸੂਰ ਹੋਏ ਤਾਂ ਕੋਰਟ ਆਪ ਹੀ ਬਰੀ ਕਰ ਦੂ।
ਤੁਹਾਨੂੰ ਇਹ ਨਹੀਂ ਲੱਗ ਰਿਹਾ ਹੈਗਾ ਜਾਂ ਲੋਕਲ ਹੈ, ਇਹਨਾਂ ਨੂੰ ਇਹਨਾਂ ਨੇ ਵਿਜੀਲੈਂਸ ਦਾ ਡਰ ਪਾ ਰੱਖਿਆ, ਤੁਹਾਨੂੰ ਇਹ ਨਹੀਂ ਲੱਗ ਰਿਹਾ ਵੀ ਇੱਕ ਡਰ ਦੇ ਸਾਏ ਦੇ ਹੇਠ ਚੋਣਾਂ ਹੋ ਰਹੀਆਂ ਨੇ ਲੋਕ ਸਭਾ ਚੋਣਾਂ?
ਦੇਖੋ, ਗੱਲ ਇਹ ਹੈ, ਇਹਨਾਂ ਨੂੰ ਸੰਸਥਾਵਾਂ ਨੂੰ, ਇਹਨਾਂ ਏਜੰਸੀਜ਼ ਨੂੰ ਵਰਤਣਾ ਗਲਤ ਹੈ ਸਿਆਸਤ ਦੇ ਰੂਪ 'ਚ, ਪਰ ਦੂਜੇ ਪਾਸੇ ਇਹ ਵੀ ਹੈ ਵੀ ਜੇ ਕਿਸੇ ਨੇ ਗੜਬੜ ਕੀਤੀ ਹੈ, ਚਾਹੇ ਕਿਸੇ ਪਾਰਟੀ ਦਾ, ਉਹਨਾਂ ਨੂੰ ਐ ਵੀ ਖੁੱਲ੍ਹੇ ਨਹੀਂ ਜਾਣਾ ਚਾਹੀਦਾ। ਕੱਲ੍ਹ ਨੂੰ ਬੰਦਾ ਸੋਚੇ ਵੀ ਅਸੀਂ ਇਹ ਰੌਲਾ ਪਾ ਕੇ ਕਹਿ ਦਾਂਗੇ ਜੀ ਇਹ ਤਾਂ ਸਾਡੇ ਖਿਲਾਫ ਏਜੰਸੀਆਂ ਨੂੰ ਵਰਤ ਰਹੇ ਨੇ, ਚਾਹੇ ਪੰਜਾਬ 'ਚ ਚਾਹੇ ਦਿੱਲੀ 'ਚ।
ਜਿਹੜਾ ਕੋਈ ਜੇ ਕਿਸੇ ਨੇ ਲੁੱਟ ਕੀਤੀ ਹੈ ਤਾਂ ਉਹਨਾਂ ਨੂੰ ਉਹਦਾ ਜਿਹੜਾ ਹੈ ਹਰਜਾਨਾ ਵੀ, ਉਹਦੀ ਉਹਦਾ ਸਜ਼ਾ ਵੀ ਮਿਲਣੀ ਚਾਹੀਦੀ ਹੈ। ਸੋ ਦੋਨੇ ਨੇ, ਇਹਦਾ ਇੱਕ ਬੜੀ ਥਿਨ ਲਾਈਨ ਹੈ। ਇਹਦੇ ਵਿੱਚ ਜੇ ਦੇਖੀਏ ਵੀ ਜੇ ਇਹਨੂੰ ਬਿਲਕੁਲ ਏਜੰਸੀਆਂ ਨੂੰ ਆਪਾਂ ਕਹਿ ਦਈਏ ਵੀ ਸਿਆਸੀ ਦੇ ਉਲਟ ਵਰਤੀ ਨਾ ਜਾਣ, ਫਿਰ ਲੋਕ ਕਿਸੇ ਦਾ ਡਰ ਹੀ ਨਹੀਂ ਹੋਊਗਾ। ਤੇ ਦੂਜੇ ਪਾਸੇ ਉਹਨੂੰ ਜਿਹੜਾ ਕਿਤੇ ਨਾ ਕਿਤੇ ਉਸ ਲਾਈਨ ਕ੍ਰਾਸ ਕਰਕੇ ਜ਼ਿਆਦਾ ਧੱਕਾ ਵੀ ਜਿਹੜਾ ਉਹਦੇ ਨੂੰ ਵਰਤਣਾ ਨਹੀਂ ਚਾਹੀਦਾ। ਸੋ ਇਹਦੇ ਬਾਰੇ ਮੈਂ ਇਹ ਮੈਂ ਮੰਨਦਾ ਵੀ ਇੱਕ ਥੋੜ੍ਹੀ ਜਿਹੀ ਜਿਹੜੀ ਹੈਗੀ ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੰਜਮ ਵਰਤਣਾ ਚਾਹੀਦਾ, ਵਰਤੋਂ ਵਰਤਣ ਇਹਨਾਂ ਨੂੰ, ਪਰ ਸੰਜਮ ਨਾਲ ਜਿਹੜਾ ਵਰਤਣਾ ਚਾਹੀਦਾ ਇਹਨਾਂ ਨੂੰ।
ਦਲ ਬਦਲ ਬਾਰੇ ਕਿਵੇਂ?
ਇੱਕ ਮਲੂਕਾ ਸਾਹਿਬ ਦੀ ਜਿਹੜੀ ਇੱਧਰ ਜਿਵੇਂ ਚਰਚੇ ਹੋ ਰਹੇ ਨੇ, ਭਾਜਪਾ 'ਚ ਜਾ ਰਹੇ ਨੇ, ਕੋਈ ਲੱਗਦਾ
ਦੇਖੋ, ਮੈਨੂੰ ਤਾਂ ਕੁਝ ਪਤਾ ਨਹੀਂ, ਤੇ ਚਰਚੇ ਹੀ ਨੇ, ਜਿੰਨਾ ਚਿਰ ਚਰਚੇ ਨੇ ਉਹਨਾਂ ਬਾਰੇ ਮੈਂ ਕੀ ਟਿੱਪਣੀ ਕਰ ਸਕਦਾ।
ਕਿਉਂਕਿ I S ਦੇ ਅਹੁਦੇ ਤੋਂ ਅਸਤੀਫਾ ਦੇਣਾ ਵੀ ਵੱਡੀ ਗੱਲ ਹੈ।
ਦੇਖੋ, ਉਹ ਤਾਂ ਉਹ ਦੱਸ ਸਕਦੇ ਨੇ, ਮੈਂ ਹੁਣ ਉਹਦੇ ਬਾਰੇ ਕੀ ਟਿੱਪਣੀ ਕਰੂੰ, ਤਾਂ ਖੁਦ ਉਹਨਾਂ ਤੋਂ ਉਹ ਦੱਸ ਸਕਦੇ ਨੇ ਕੀ ਕਾਰਨ ਹੈ ਛੱਡਣ ਦਾ। ਫੈਮਿਲੀ ਕਾਰਨ ਦੱਸਿਆ ਵੀ ਕੋਈ ਪਰਿਵਾਰਕ ਮਜਬੂਰੀਆਂ ਦੱਸੀਆਂ ਉਹਨਾਂ।
ਪਰਮੀਤ ਜੀ, ਅਸੀਂ ਗੱਲ ਕਰੀਏ ਦਲ ਨੂੰ ਦੇਖ ਕੇ,
ਮੈਂ ਇਹ ਦੇਖੋ, ਹੈ ਤਾਂ ਮਾੜੀਆਂ, ਪਰ ਇਹਦਾ ਹੁਣ ਲੋਕਾਂ ਨੇ ਫੈਸਲਾ ਕਰਨਗੇ। ਮੈਂ ਸਮਝਦਾ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ। ਮੈਂ ਤਾਂ ਇਹ ਆਸ ਕਰਦਾਂਗਾ ਵੀ ਜਿਹੜੇ ਵੀ ਦਲ ਬਦਲੂ ਨੇ ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਣਗੇ।
ਅੱਜ ਇਸ ਤਰ੍ਹਾਂ ਸੀ ਜੀ, ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਜਿਹੜੇ ਹੈ, ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਇਕੱਠੇ ਹੋਏ ਨੇ, ਮਤਲਬ ਮੇਰਾ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਕਾਲੀ ਦਲ ਦੇ ਵਿੱਚ ਵਾਪਸ ਘਰ ਪਹੁੰਚਿਆ, ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਵੀ ਖੁਸ਼ੀ ਸੀ ਕਿ ਉਹ ਮੇਰੇ ਘਰੇ ਆ ਕੇ ਚਾਹ ਦਾ ਕੱਪ ਸਾਂਝਾ ਕਰਕੇ ਜਾਣ। ਸੋ ਮੈਂ ਕੱਲ੍ਹ ਉਹਨਾਂ ਨੂੰ ਸੱਦਾ ਦਿੱਤਾ ਅਤੇ ਉਹਨਾਂ ਨੇ ਮੇਰਾ ਸੱਦਾ ਕਬੂਲ ਕਰਕੇ ਅੱਜ ਮੈਨੂੰ ਸਮਾਂ ਦਿੱਤਾ ਸੀ ਅਤੇ ਉਹਨਾਂ ਨੇ ਅੱਜ ਮੇਰੇ ਗ੍ਰਹਿ ਵਿਖੇ ਚਰਨ ਪਾਏ। ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ।
ਹਾਂ,
ਜੀ ਹਜੇ ਕੁਛ ਕਹਿਣਾ ਤਾਂ ਬਹੁਤ ਵੱਡੀ ਗੱਲ ਹੋਊਗੀ, ਲੇਕਿਨ ਜਿਹੜੇ ਹਾਲਾਤ ਬਣ ਗਏ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮਜ਼ਬੂਤੀ ਹੈ, ਜਿਵੇਂ ਇੱਕ ਇੱਕ ਗਿਆਰਾਂ ਹੁੰਦੇ ਹੈ, ਅਤੇ ਅੱਜ ਮੈਂ ਇਹ ਸੋਚਦਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜਦੋਂ ਵਾਪਸ ਆ ਗਿਆ ਅਤੇ ਇੱਕ ਇੱਕ ਗਿਆਰਾਂ ਹੋ ਗਏ ਹੈ, ਸਾਨੂੰ ਬਹੁਤ ਬਲ ਮਿਲਿਆ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ। ਆਉਣ ਵਾਲੀ ਜਿਹੜੀ ਚੋਣ ਆ ਉਹਦੇ ਵਿੱਚ ਅਸੀਂ ਮੈਨੂੰ ਲੱਗਦਾ ਕਿ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਵਾਂਗੇ।
ਜੇ ਅਸੀਂ ਗੱਲ ਕਰੀਏ ਤਾਂ ਅੱਜ ਜਿਹੜੇ ਮੇਨ
ਨਹੀਂ ਦੇਖੋ ਜੀ, ਜਦੋਂ ਪਾਰਟੀਆਂ ਦਾ ਇਕੱਠ ਹੋ ਜਾਂਦਾ ਹੈਗਾ ਤਾਂ ਫਿਰ ਤਾਂ ਇਹ ਚੀਜ਼ਾਂ ਮੈਂ ਤਾਂ ਇਹ ਮੰਨਦਾ ਨਹੀਂ ਹੈਗਾ। ਕਈ ਵਾਰੀ ਕਿਸੇ ਨੂੰ ਕੋਈ ਰੁਝੇਵਾਂ ਹੁੰਦਾ, ਅੱਜ ਮੈਂ ਸੁਣ ਰਿਹਾ ਸੀਗਾ ਰੁਝੇਵੇਂ ਬਹੁਤ ਸੀ, ਕਈ ਥਾਂ ਪ੍ਰੋਗਰਾਮ ਅੱਠ ਦਸ ਪ੍ਰੋਗਰਾਮ ਸੀ, ਕਿਸੇ ਨੇ ਕਿਤੇ ਜਾਣਾ ਸੀ, ਕਿਸੇ ਨੇ ਕਿਤੇ ਜਾਣਾ ਸੀ, ਇਹ ਹੋ ਸਕਦਾ। ਵੈਸੇ ਮੇਰੇ ਨੌਲੇਜ 'ਚ ਇਹ ਚੀਜ਼ ਹੈ ਨਹੀਂ ਗੀ। ਮੈਂ ਜਿੰਨੇ ਕੁ ਸੱਜਣਾਂ ਨੂੰ ਲਾਰੇ ਇਕੱਠੇ ਆ, ਮੈਂ ਤਾਂ ਇਹ ਨਹੀਂ ਮੰਨਦਾ।
ਮੈਨੂੰ ਤਾਂ।